ਹਾਂਜੀ, ਗੁੱਡ ਮਾਰਨਿੰਗ ਚੋਬਰੋ ਬਾਬਿਓ, ਕੀ ਹਾਲ ਜੋ? ਠੀਕ ਠਾਕ ਜੋ? ਲੋ ਵੀ ਪੂਰੇ ਵੀਕ ਤੋਂ ਘੁੰਮਦੇ ਘੁੰਮਾਉਂਦੇ ਕਿੱਧਰੋਂ ਤੁਰੇ, ਇਟਲੀਓਂ, ਸਵਿਟਜ਼ਰਲੈਂਡ, France ਘੁੰਮ ਘੰਮ ਕੇ ਤੇ ਵੀਕਐਂਡ ਆ ਗਿਆ ਜੋ ਬਾਬਿਓ। ਤੇ ਵੀਕਐਂਡ ਅੱਜ ਹੋ ਗਿਆ ਵਾ ਸ਼ਨੀਵਾਰ ਤੇ ਮਾਰਨਿੰਗ ਮਾਰਨਿੰਗ ਤੁਰੇ ਸੀ ਤੇ ਹੁਣ ਤੇ ਵੱਜ ਗਏ ਆ ਨੌਂ। ਤੇ ਮਾਰਨਿੰਗ ਦੇ ਤੁਰੇ ਆ ਤੇ ਪਾਰਕਿੰਗ ਰਹਿ ਗਈ ਆਪਣੀ ਚੁਰਾਨਵੇਂ। ਵੀਕਐਂਡ ਪਾਰਕਿੰਗ ਕਰਾਂਗੇ। ਤੇ ਇਸ ਵਾਰ ਮੰਡੇ ਨੂੰ ਵੀ ਛੁੱਟੀ ਆ, ਇੱਥੇ ਆ ਈਸਟਰ ਮੰਡੇ ਨੂੰ ਇਹਨਾਂ ਦਾ, ਉਹਦੀ ਛੁੱਟੀ ਆ। ਤੇ ਇਸ ਕਰਕੇ ਆਪਾਂ ਮੰਡੇ ਨੂੰ ਵੀ ਵਿਹਲੇ ਹੀ ਆ। ਆਹ ਦੇਖੋ ਟਰੱਕ ਬਹੁਤ ਹੀ ਖੂਬਸੂਰਤ ਜਾ ਰਹਾ ਹੈ ਜੀ। ਇਹ ਆ ਰੀਫਰ ਡੈਫ ਦਾ, ਗੱਡੀ ਬੈਲਜੀਅਮ ਦੀ ਹੋਣੀ ਆ। ਓਕੇ, ਵਾਕਈ ਬੈਲਜੀਅਮ की है ये। ਬਹੁਤ ਘੈਂਟ ਟਰੱਕ ਹੈ। ਇਸਕੋ ਲਗਾਏਂਗੇ ਲਾਈਟें। ਇਦਾਂ ਲਾਈਟਾਂ ਮਾਰੀਏ ਫਿਰ ਅਗਲਾ ਆ ਜਾਂਦਾ ਆਪਣੇ ਟਰੈਕ 'ਚ, ਉਹਦੇ ਮਗਰ ਕੋਈ ਕਾਰ ਆਉਂਦੀ ਹੋਊਗੀ, ਉਹ ਪਾਸ ਕਰ ਜੂਗਾ ਸਾਨੂੰ ਤੇ ਉਹਦੀ ਸੌਖਾ ਹੋ ਜਾਂਦਾ ਟਰੈਕ 'ਚ ਆਉਣਾ। ਇਹ ਸਾਡੇ ਹੁੰਦੇ ਆ, ਸਾਨੂੰ ਵੀ ਇੱਦਾਂ ਦੱਸਿਆ ਗਿਆ ਵੀ ਜਦੋਂ ਵੀ ਕੋਈ ਓਵਰਟੇਕ ਕਰਕੇ ਕੋਈ ਸੇਫ ਡਿਸਟੈਂਸ ਹੋ ਜੇ ਤੇ ਉਹਨੂੰ ਲਾਈਟਾਂ ਮਾਰ ਦਿਓ ਡਿੱਪਰ, ਉਹ ਆਪਣੇ ਟਰੈਕ 'ਚ ਆ ਜਾਂਦਾ ਤੇ ਉਹਦੇ ਲਈ ਸੌਖਾ ਈਜ਼ੀ ਹੋ ਜਾਂਦਾ। ਸਹੀ ਹੈ ਜੀ। ਹੁਣ ਆਪਾਂ ਅੱਜ ਕਰਾਂਗੇ ਵੀਕਐਂਡ ਤੇ ਪਾਰਕਿੰਗ ਤੇ ਅੱਜ ਵਾ ਸ਼ਨੀਵਾਰ ਬਾਬਿਓ ਤੇ ਦਸ ਸਾਢੇ ਦਸ ਵਜੇ ਤੱਕ ਪਾਰਕਿੰਗ ਕਰ ਦੇਣੀ ਆਪਾਂ ਤੇ ਫੇਰ ਆਪਾਂ ਚੱਲਾਂਗੇ ਸੋਮਵਾਰ। ਕਈ ਭਰਾ ਸਾਡੇ ਸ਼ੁੱਕਰਵਾਰ ਦੇ ਵੀ ਖੜ ਗਏ ਆ ਕੱਲ੍ਹ ਦੇ, ਪਰ ਆਪਾਂ ਨੇ ਲੋਡ ਕੱਲ੍ਹ ਕੀਤਾ ਫਿਰ ਟ੍ਰੇਲਰ ਟ੍ਰੇਲਰ ਹੀ ਚੇਂਜ ਕਰਦਾ ਆਪਾਂ ਕੱਲ੍ਹ। ਆਪਾਂ ਲੋਡ ਟ੍ਰੇਲਰ ਪਾ ਲਿਆ ਕੰਪਨੀ ਚੋਂ, ਖਾਲੀ ਉੱਥੇ ਛੱਡਦਾ। ਤੇ ਇਹਦੇ ਵਿੱਚ ਲੋਡ ਆ ਸ਼ੈਂਪੂ ਸੋਪ, ਬੋਡੀ ਵਾਸ਼, ਇੱਦਾਂ ਦਾ ਸਮਾਨ ਲੋਡ ਕਰਕੇ ਲੈ ਬਾਬਿਓ। ਤੇ ਘੈਂਟ ਕੰਮ ਆ। ਮਿਲਦੇ ਆ ਅੱਗੇ ਪਾਰਕਿੰਗ 'ਚ। ਪਾਰਕਿੰਗ ਵੀ ਘੈਂਟ ਐ ਕੀ ਆਪਣੀ। ਲੋ ਵੀ ਬਾਬਿਓ, ਆਪਾਂ ਪਾਰਕਿੰਗ 'ਚ ਪਹੁੰਚ ਚੱਲੇ ਆ। ਪਾਰਕਿੰਗ ਰਹਿ ਗਈ ਦੋ ਕਿਲੋਮੀਟਰ ਆਪਾਂ ਨੂੰ। ਆਹ ਪਿੰਡ ਵਾ ਬੜਾ ਘੈਂਟ ਨਾਲ ਹੀ ਪਾਰਕਿੰਗ ਦੇ। ਅੱਜ ਕਰਾਂਗੇ ਆਪਾਂ ਪੇਡ ਪਾਰਕਿੰਗ, ਕਿਉਂਕਿ ਆਪਣੇ ਕੋਲ ਲੋਡ ਉਦਾਂ ਦਾ ਵਾ। ਆਪਾਂ ਨੂੰ ਮਿਲੀ ਆ ਅੱਜ ਪੇਡ ਪਾਰਕਿੰਗ। ਘੈਂਟ ਆ ਕੰਮ। ਬਾਕੀ ਹਫਤਾ ਲੰਘ ਗਿਆ ਵਧੀਆ।
After nine hundred meters, at the traffic circle, take the fourth exit.
ਹੁਣ
And go along D one sixty.
ਅੱਗੇ ਵੇਹਣੇ ਆ ਕੀ ਬਣਦਾ। ਲੋ ਵੀ ਜਵਾਨੋ, ਆਪਾਂ ਖੜ ਗਏ ਆ ਵੀਕਐਂਡ ਪਾਰਕਿੰਗ 'ਚ। ਉਹ ਉੱਥੇ ਆਪਣਾ ਝੋਟਾ ਲੱਗਾ ਜਿੱਥੇ ਉਹ ਗੋਰਾ ਘੁੰਮਦਾ। ਤੇ ਪਾਰਕਿੰਗ ਮਿਲ ਗਈ, ਪੇਡ ਪਾਰਕਿੰਗ ਆ, ਵਧੀਆ ਘੈਂਟ ਆ ਤੇ ਗੁੱਡ ਆ। ਇੱਧਰ ਬੰਦੇ ਬਾਸਕਟਬਾਲ ਖੇਡਣ ਦੇ ਆ। ਇਹ ਦੋ ਲੜ ਪਏ ਆ, ਇਹਨਾਂ ਨੂੰ ਪਤਾ ਨਹੀਂ ਕੀ ਹੋਇਆ, ਆਪਾਂ ਨੂੰ ਸਮਝ ਨਹੀਂ ਆਉਂਦੀ। ਇੱਧਰ ਸਕਾਨੀਆ ਲੋਡ ਕਰਕੇ ਇਹ ਵੀ ਖੜਾ। ਹੂੰ। ਹੋਰ ਗੱਲਬਾਤ ਠੀਕ ਠਾਕ ਆ? ਵਿਚਾਰੇ ਬਾਸਕਟਬਾਲ ਖੇਡਣ ਦਾ, ਇਹ ਵੀ ਆਪਣਾ ਵਿਚਾਰੇ ਡਰਾਈਵਰ ਇੰਜੋਏ ਕਰਦਾ। ਹਾਂਜੀ ਬਾਬਿਓ, ਕੀ ਹਾਲ ਜੀ? ਕੀ ਕੱਢਦੇ ਆ? ਇੰਜੋਏ ਕਰ ਰਹੇ ਆ। ਤੇ ਆ ਆਪਣਾ ਝੋਟਾ ਖੜਾ, ਪੇਡ ਪਾਰਕਿੰਗ ਆ, ਪਾਰਕਿੰਗ ਲਾਤੀ ਆ। ਫਰੈਸ਼ ਫਰੂਸ਼ ਹੋ ਗਏ ਆ, ਸੈਚਰਡੇ ਈਵਨਿੰਗ ਆ। ਤੇ ਹੁਣ ਆਪਾਂ ਬਣਾਉਣ ਲੱਗੇ ਆ ਕੁਝ ਖਾਣ ਪੀਣ ਨੂੰ, ਬੈਠੇ ਆ ਈਵਨਿੰਗ ਟਾਈਮ। ਤੇ ਇੱਧਰ ਵੀ ਇੱਕ ਆਪਣਾ ਟਰੱਕ ਖੜਾ ਵਾ, ਇਹ ਵੀ ਆਪਣਾ ਬ- ਬੰਦਾ ਮਿਲਿਆ ਆਪਾਂ ਨੂੰ। ਇਸਕਾ ਨਾਮ ਹੈ ਬਾਬਾ ਜੋਧਾ। ਦੁਬਈ ਆਪਾਂ ਇਕੱਠੇ ਰਹੇ ਆ। ਤੇ ਇਹ ਵੇਖੋ ਵੀ ਇੱਧਰ ਚੱਲਣ ਦਿਆ ਪ੍ਰੋਗਰਾਮ। ਬਾਬਾ ਜੀ, ਆਵਾਜ਼ ਕਰੋ ਬੰਦ। ਮੈਂ ਗਾਣੇ ਕਰਦੀ ਹੈ ਬੰਦ ਤੇ ਪ੍ਰੋਗਰਾਮ ਰਿਹਾ ਚੱਲ। ਵੇਖੋ ਜੀ ਜਵਾਨੋ।
ਹੋਰ ਸਾਹਿਬ ਕਿਵੇਂ ਆ?
ਤੇ ਇੱਥੇ ਲੱਗਾ ਅੱਜ ਪ੍ਰਸ਼ਾਦਾ ਪਾਣੀ ਬੰਨ। ਅੱਗੇ ਆਪਾਂ ਗੱਡੀ 'ਚ ਬਣਾਉਣੇ ਆ। ਅੱਜ ਮੌਸਮ ਸਹੀ ਹੈ ਬਾਹਰ, ਵੈਦਰ ਗੁੱਡ ਆ। ਅੱਜ ਚੱਲੂਗਾ ਕੰਮ ਇੱਥੇ ਹੈ ਬਾਬਾ,
ਇੱਥੇ ਇੱਥੇ ਚੱਲੂ ਇੱਥੇ।
ਇੱਥੇ ਚੱਲੂਗਾ। ਤੇ ਬਣਾਉਣ ਲੱਗੇ ਆ ਪ੍ਰਸ਼ਾਦਾ ਪਾਣੀ, ਕੰਮ ਘੈਂਟ ਆ।
ਕਰੀਏ ਜੱਟਾ ਸਟਾਰਟ ਫਿਰ।
ਆਹ ਤੇ ਮਿਲਦੇ ਆ ਫਿਰ ਜੀ ਜਵਾਨੋ ਤੁਹਾਨੂੰ। ਓਕੇ ਦੀ ਰਿਪੋਰਟ।
ਤੇਰੇ ਕੋਲੋਂ ਹੋਈ ਗਲਤੀ ਤੈਨੂੰ ਵੀ ਕਰਾਂ ਬਿੱਲੋ ਜਾਣ ਬੁੱਝ ਕੇ ਕਰਾਂ। ਤੂੰ ਮੇਰੇ ਬਾਰੇ ਕਿਸੇ ਨੂੰ ਵੀ ਝੂਠ ਨਾ ਦੱਸੀ, ਮੈਂ ਤੇਰੇ ਬਾਰੇ ਕਿਸੇ ਨੂੰ ਨਹੀਂ ਸੱਚ ਦੱਸਦਾ। ਤੇ ਸੋਹਣੀਏ ਬਰਾਉਨੇ ਆ ਬਲੈਕ ਕਰਦੇ, ਜਿੰਨਾ ਅਰਬ ਚ ਕੀਤੀ ਬੜੀ ਖਲੀ ਬਲੀਏ। ਆਖੇ ਟਲ ਜਾਣੀ ਕਿੱਦਾਂ ਟਲੀਏ, ਕਾਲੇ ਕੰਮਾਂ ਵਿੱਚ।
ਮੈਂ ਵੀਡੀਓ ਤੇ ਅਸੀਂ ਆਪ ਬਣਾਈ ਜਾਂਦੇ, ਕਿਸੇ ਨੇ ਸਾਡੀ ਕੀ ਬਣਾਉਣੀ ਹਨਾ। ਤੇ ਆ ਵੀ ਜਵਾਨੋ ਤੜਕੇ ਲੱਗ ਗਏ ਆ।
ਬਣਾ ਦੂ ਕੋਈ ਤੇ ਬਣਾਈ ਜਾਵੇ।
ਇਹ ਆ ਡਰਾਈਵਰਾਂ ਦੀ ਜ਼ਿੰਦਗੀ, ਜਦੋਂ ਕਿਤੇ ਅਸੀਂ ਦੋ ਜਣੇ ਮਿਲ ਪਈ ਨਾ, ਦੋ ਹੋ ਜਾਈਏ ਫਿਰ ਏਦਾਂ ਦੇ ਉੱਤੋਂ ਜਦੋਂ ਰੱਬ ਆਹ ਸੂਰਜ ਵਿਖਾ ਦੇ ਸਾਨੂੰ, ਫਿਰ ਏਦਾਂ ਕੰਮ ਚੱਲਦੇ ਆ।
ਆਹੋ।
ਟੋਪੀਆਂ ਮੈਂ ਬਾਬਾ ਉਦਾਂ ਜ਼ਿਆਦੀਆਂ ਪਾ ਲਈਆਂ, ਏਡੀ ਵੀ ਗੱਲ ਨਹੀਂ ਠੰਡ ਵਾਲੀ ਵੈਸੇ।
ਹੈਂ?
ਟੋਪੀਆਂ ਮੈਂ ਉਦਾਂ ਜ਼ਿਆਦੀਆਂ ਪਾ ਲਈਆਂ, ਏਡੀ ਵੀ ਗੱਲ ਨਹੀਂ ਠੰਡ ਵਾਲੀ।
ਆਹੋ।
ਡਰ ਹੀ ਜ਼ਿਆਦਾ ਗਿਆ ਨਾ, ਮੈਂ ਨਹਾਉਣਾ ਏਦਾਂ ਹੀ ਆ ਨਾ ਕਦੇ ਕਦੇ ਥੋੜਾ ਜਿਹਾ, ਮੈਨੂੰ ਡਰ ਆਉਂਦਾ ਫਿਰ ਜਦੋਂ ਮੈਂ ਨਹਾ ਲਾਂ, ਬਿਮਾਰ ਨਾ ਹੋਇਆ।
ਅਸਲ 'ਚ ਤੂੰ ਨਹਾਤਾ ਵਾਂ ਤਾਂ ਕਰਕੇ।
ਹੂੰ, ਪੈਪਸੀ ਚੱਲ ਰਹੀ ਨਾਲ। ਓਕੇ,
ਫਿਰ ਹੁਣ ਕੀ ਬਣਾਇਆ ਜਾਵੇ? ਹੈਂ?
ਅੱਜ ਵੇਖੋ ਕੱਲ ਨੂੰ ਕਰਾਵਾਂਗੇ ਐਂਡ, ਮਾਰਕੀਟ ਜਾਣਾ ਆਪਾਂ ਕੱਲ ਨੂੰ,
ਹਾਂ, ਅੱਜ ਫਿਰ ਕਰ ਦਈਏ ਸ਼ਾਹੀ ਪਨੀਰ।
ਤੇ ਅੱਜ ਤੇ ਕਰਨਾ ਜੇ। ਹੂੰ, ਅੱਜ ਚੱਲੂਗਾ ਪਨੀਰ।
ਸ਼ਾਹੀ ਪਨੀਰ ਚੱਲੂ ਅੱਜ।
ਹੂੰ, ਤੇ ਕੱਲ ਨੂੰ ਬਣਾਵਾਂਗੇ ਘੈਂਟ ਜੀ ਕੋਈ ਸਬਜ਼ੀ। ਦੋ ਦਿਨ ਮੌਜਾਂ ਹੀ ਕਰਨੀਆਂ, ਪਰੌਂਠੇ ਪਰੌਂਠੇ ਬਾਬਾ ਦਿਲ ਕੀਤਾ ਤੇ ਆਪਾਂ ਕਰ ਲੈਣਾ ਕੰਮ।
ਨਹੀਂ, ਕੱਲ ਨੂੰ ਸਵੇਰੇ ਖਾਈਏ ਪਰੌਂਠੇ,
ਆਹ
ਸ਼ਾਮਾਂ ਨੂੰ ਵੇਖ ਲਾਂਗੇ ਜੋ ਵੀ ਬਣਾਉਣਾ ਉਹ ਸਬਜ਼ੀ ਸੁਬਜ਼ੀ, ਹਨਾ?
ਆਹ ਸ਼ਾਮਾਂ ਨੂੰ ਬਣਾ ਲਾਂਗੇ ਸਬਜ਼ੀ।
ਸਵੇਰੇ ਪਰੌਂਠੇ ਲਾਉਣੇ ਆ।
ਲਓ ਵੀ ਜਵਾਨੋ, ਇਹ ਏਦਾਂ ਚੱਲਣਗੇ ਹੁਣ ਦੋ ਦਿਨ ਪਹਿਰੇ ਇੱਥੇ ਲਾਉਣੇ ਅਸੀਂ ਡੇਰੇ। ਹੈਂ, ਇਹ ਚੱਕਰਵਰਤੀ ਫੌਜਾਂ।
ਆਂਦਾ ਕੀ ਆ, ਕੀ ਆ, ਸਬਜ਼ੀ ਆ।
ਸਬਜ਼ੀ ਆ, ਸਬਜ਼ੀ ਆ, ਕਰ ਗੱਲ। ਇਹ ਕੀ ਹੈ ਕੀ ਇਹ ਬਾਬਾ, ਇਹ ਬਾਬਾ, ਇਹ ਬੜਾ ਖਤਰਨਾਕ ਬਾਬਾ। ਜਦੋਂ ਇਹ ਚੱਲਦਾ ਨਾ ਉਦੋਂ ਦੁਨੀਆ ਹਿਲਦੀ ਦੁਨੀਆ। ਹਾਂਜੀ, ਗੁੱਡ ਮਾਰਨਿੰਗ ਸੱਜਣੋ, ਕੀ ਹਾਲ? ਸੰਡੇ ਦੀ ਮਾਰਨਿੰਗ ਹੋਈ ਆ, ਬਾਰਿਸ਼ ਹੋ ਰਹੀ ਆ, ਘੈਂਟ ਬਾਰਿਸ਼। ਇੱਧਰ ਆਪਣੇ ਬਾਬੇ ਯੋਧੇ ਸਿੰਘ ਦਾ ਟਰੱਕ ਖੜਾ ਏ, ਇਹ ਆ ਬਾਲਟੈਕ ਦਾ ਵੀਰ, ਤੇ ਇੱਧਰ ਆਪਣਾ ਖੜਾ। ਹਾਂਜੀ,
ਇਹਦੇ ਵਿੱਚ ਪਾ ਦਈਏ ਫਿਰ ਮਟੀਰੀਅਲ ਸਾਰਾ ਚੇਂਜ ਕਰ ਦੇਣਾ।
ਪਾ ਦਿੰਦੇ ਆ। ਤੇ ਇੱਧਰ ਵੇਖੋ ਕੀ ਕੰਮ ਦਿਆ ਚੱਲਣ। ਬਾਬਾ ਜੀ ਦੱਸੋ ਬੰਦ
ਪਕੌੜੇ ਬਣਦੇ, ਪਕੌੜੇ
ਇਹ ਚੱਲ ਰਿਹਾ ਜੀ ਕੰਮ, ਤੇ ਪਕੌੜੇ ਪਕੌੜੇ ਖਾਣ ਲੱਗੇ ਆ, ਤੇ ਮਿਲਦੇ ਆ ਫਿਰ ਕੁਛ ਦੇਰ ਤੱਕ ਪਕੌੜੇ ਖਾ।
ਪਕੌੜੇ ਬਣਦੇ ਆ।
ਹਾਂਜੀ ਬਾਬਿਓ, ਕਿੱਦਾਂ ਜੀ?
ਵਾਹ ਵਧੀਆ।
ਚੱਲ ਰਿਹਾ ਜੀ ਕੰਮ। ਵੇਖੋ ਬਾਬਾ ਜੀ ਬਣਾ ਰਹੇ ਆ, ਡਰਾਈਵਰ ਬਣਾ ਰਹੇ ਅੱਜ ਪਕਵਾਨ ਵੀਕਐਂਡ ਤੇ। ਤੇ ਇਹ ਆ ਬਾਬਾ ਜੀ ਨਾਲ ਆਪਣੇ, ਇਹ ਬਣਾ ਰਹੇ ਆ, ਨਾਲ ਬਣ ਰਹੀ ਹੈ ਚਾਹ ਤੇ ਨਾਲ ਪਕੌੜੇ ਚੱਲਣਗੇ। ਸੰਡੇ ਦੀ ਮਾਰਨਿੰਗ।
ਗੋਪੀ ਅੱਜ ਪਾਣੀ।
ਪਾਣੀ ਪਾ ਦਿੰਦੇ ਮਹਾਰਾਜ, ਤੁਹਾਨੂੰ ਪਾਣੀ ਵੀ ਦਿੰਦੇ ਆ। ਹਾਂਜੀ, ਕਿੱਦਾਂ ਬਾਬਿਓ?
ਵਧੀਆ ਜੀ ਵਧੀਆ।
ਸੰਡੇ ਅੱਜ ਹੋ ਗਿਆ ਮੰਡੇ, ਸੰਡੇ ਸਾਡਾ ਮੀਂਹ ਚ ਲੰਘ ਗਿਆ ਤੇ ਮੰਡੇ ਆ ਤੇ ਅੱਜ ਆਪਾਂ ਚੱਲੇ ਆਂ। ਬਾਬਾ, ਕਿੱਧਰ ਚੱਲੇ ਆਪਾਂ?
ਹੁਣ ਮਾਰਕੀਟ ਜਾਣਾ ਆਪਾਂ ਤੇ ਗਰੋਸਰੀ ਕਰਕੇ ਤੇ ਇੱਥੋਂ ਲੱਭਦੇ ਪਹਿਲਾਂ ਸਾਈਕਲ, ਸਹੀ ਆ?
ਅਹ ਸਾਈਕਲਾਂ ਤੋਂ ਗੱਡੀਆਂ ਦੇ, ਗੱਡੀਆਂ ਤੋਂ ਜਹਾਜ਼ਾਂ ਤੱਕ ਤੇ ਫੇਰ ਅੱਜ ਸਾਈਕਲਾਂ ਤੇ।
ਸਾਈਕਲ ਲੱਭਾਂਗੇ ਤੇ ਫਿਰ
ਹੂੰ
ਇੱਥੇ ਕਹਿੰਦੇ ਆ ਵੀ ਪਾਰਕਿੰਗ 'ਚ ਸਾਈਕਲਾਂ ਦੀ ਫੈਸਿਲਿਟੀ ਹੈਗੀ ਆ, ਤੇ ਸਮਾਨ ਸਮੂਨ ਆਪਣਾ ਜੋ ਵੀ ਗਰੋਸਰੀ ਕਰਨੀ ਕਰੋ, ਘੁੰਮੋ ਫਿਰੋ।
ਹੂੰ
ਫਿਰ ਇੱਥੇ ਇੱਕ ਬੀਚ ਆ ਛੋਟੀ ਜਿਹੀ, ਉੱਥੇ ਘੁੰਮ ਫਿਰ ਕੇ ਆਉਂਦੇ ਆ।
ਆਏ ਇਹ ਐਵੇਂ ਥੋੜਾ ਐਵੇਂ ਐਵੇਂ ਮੈਂ ਤਾਂ ਇਦਾਂ ਨਹੀਂ ਐਵੇਂ ਕਿੱਦਾਂ ਕਹਿੰਦਾ ਮੈਂ ਤਿਆਰ ਹੋ ਗਿਆ ਤੇ ਫਿਰ ਵੀਡੀਓ ਬਣਾਉਣੀ ਆ।
ਹੈਂ, ਸ਼ਾਪਿੰਗ ਕਰ ਆਉਂਦੇ ਆ। ਉਹ ਨਹੀਂ, ਐਨਕਾਂ ਤੇ ਵੈਸੇ ਮੇਰੀ ਹੁਣ ਡਾਕਟਰ ਨੇ ਦੱਸਿਆ ਨਾ ਤਾਂ ਲਾਈਆਂ।
ਆਹੋ ਆਹੋ, ਡਾਕਟਰ ਨੇ ਦੱਸਿਆ ਤੈਨੂੰ, ਹੁਣ ਇਦਾਂ ਕਹਿ ਦੋ।
ਆਹੋ, ਮੇਰੀਆਂ ਅੱਖਾਂ ਨਹੀਂ ਖੁੱਲਦੀਆਂ ਧੁੱਪ 'ਚ।
ਹੂੰ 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 ਠੀਕ ਹੈ ਜੀ।
ਬਾਕੀ ਆਪਾਂ
ਆ ਜੋ ਬਾਬੇ ਹਿਸਾਬ ਕਿਤਾਬ ਆ, ਸਾਡੀ ਪਾਰਕਿੰਗ ਹੈ, ਆ ਐਂਟਰੀ ਗੇਟ, ਆਊਟ ਗੇਟ ਤੇ
ਚੱਲਿਆ ਮੈਂ ਜਹਾਜ਼
ਇਦਾਂ ਦੇ ਹਮ ਉਹ ਸਾਡੇ ਸਾਈਕਲ ਖੜੇ ਆ, ਉਹਨਾਂ ਕੋਲ ਪੁੱਛ ਕੇ ਲੈਨੇ ਆ ਸਾਈਕਲ। ਇਹਨਾਂ ਸਾਈਕਲਾਂ ਤੇ ਕਰਾਂਗੇ ਅੱਜ ਬਾਬੇ ਸੈਰ France ਦੇ ਇੱਕ ਪਿੰਡ ਦੀ। ਆਹ ਸਾਈਕਲ ਖੜੇ ਆ ਤੇ ਘੈਂਟ ਆ ਵੈਦਰ। ਇੱਧਰ ਸਾਡੇ ਟਰੱਕ, ਬਹੁਤ ਵੱਡਾ ਪਾਰਕਿੰਗ ਲੋਟ ਆ ਤੇ ਮਿਲਦੇ ਆ ਅੱਗੇ। ਉਹ ਬਾਬਾ ਚੱਲਿਆ ਸਾਈਕਲ ਇਸ਼ੂ ਕਰਾਉਣ। ਬਾਬੇ ਨਹੀਂ ਲੈਣਗੇ ਸਾਈਕਲ। ਕਰ ਗੱਲ ਇਹਨਾਂ ਨਾਲ ਤੇ ਤੂੰ ਉਹਨਾਂ ਨੂੰ ਗੱਲ ਨਹੀਂ ਕਰਨੀ ਆਉਂਦੀ, ਮੈਂ ਵੀਡੀਓ ਬਣਾਉਣਾ।
ਤੂੰ ਕੁਝ ਮੈਨੂੰ
ਤੇ ਇਹ ਹਿਸਾਬ ਕਿਤਾਬ ਆ ਗੁੱਡ ਵਾਲਾ। ਲਓ ਵੀ ਬਾਬਿਓ, ਸਾਈਕਲ ਹੋ ਗਿਆ ਇਸ਼ੂ। ਏਦਾਂ ਮਿਲ ਜਾਂਦੇ ਸਾਈਕਲ ਆ, ਚਾਬੀ ਇਹਨਾਂ ਦੀ। ਤੇ ਆਹ ਵੇਖੋ,
ਇਹ ਜੱਟਾ ਚਾਰ ਨੰਬਰ ਕਿਹੜਾ ਵਾ?
ਬਾਬੇ ਨਾਲ ਸਾਈਕਲ ਨਹੀਂ ਲੱਭਣਾ ਹੁਣ, ਕੰਮ ਔਖਾ। ਦੋ ਨੰਬਰ, ਦੋ ਨੰਬਰ ਵੇਖ,
ਤਿੰਨ ਨੰਬਰ ਆਈ ਓ ਆ, ਇੱਕ ਨੰਬਰ ਆ।
ਸਾਈਕਲ ਲੱਭ ਲਈ, ਫਿਰ ਮਿਲਦੇ ਆਂ ਅੱਗੇ।
ਆ ਚਾਰ ਨੰਬਰ ਮੈਨੂੰ ਆ।
ਲਓ ਵੀ ਬਾਬਿਓ, ਕਿਵੇਂ ਜੋ ਜਵਾਨੋ? ਉਹ ਪਾਰਕਿੰਗ ਆ ਸਾਡੀ ਇੱਧਰ ਜੇ है हमारा पार्किंग, ये पार्किंग है। इधर से हमको मिला है ये वाला साइकिल। एक बाबे के पास है, एक हमारे पास है। इसमें लाएंगे ग्रोसरी लाद के।
ਆ ਉਹ ਜੇ ਕਿਹੜੀ ਸੀ, ਕਿਹੜੀ ਖੁੱਲੀ ਸੀ?
हैं कैर फोर
ਕੈਰੀਫੋਰ ਤੇ ਖੁੱਲੀ ਨਹੀਂ ਇੱਥੇ।
क्यों नहीं खुली? कौन क्या कर रहा है?
ਹਾਂ
ओपन है।
ਹਾਂ, ਹੈਗੀ ਦੋ ਕਿਲੋਮੀਟਰ।
कैरी फोर कनेक्ट
ਇਹ ਕਰੋ
ਤੇ ਇਹ ਲੋਕੇਸ਼ਨ ਆ, ਅੱਗੇ ਮਿਲਦੇ ਆ। ਲੋਕੇਸ਼ਨ ਲਾ ਲਈਆਂ ਸੀ ਯਾਰ ਸਾਡੇ ਬਾਬੇ ਪੰਜ ਨੇ ਕਹਿੰਦੇ ਸਾਈਕਲ ਤੇ ਵੀ ਇੱਥੇ ਬਾਹਰ ਲੋਕੇਸ਼ਨ ਲਾ ਕੇ ਲਾਉਣਾ ਪੈਂਦਾ ਬਾਬਿਓ। ਤੇ ਗੱਲਬਾਤ ਘੈਂਟ ਵਾਲੀ, ਚੋਬਰ ਚੱਲੇ ਆ France ਦੇ ਇੱਕ ਪਿੰਡ 'ਚ ਸਾਈਕਲਾਂ ਦੀ ਰਾਈਡ ਆ ਹੈਂ, ਤੇ ਘੁੰਮਾਂਗੇ, ਨਜ਼ਾਰੇ ਲਵਾਂਗੇ ਤੇ ਮਿਲਦੇ ਆ ਅੱਗੇ ਕਿਤੇ ਪਿੰਡ 'ਚ France ਦੇ। ਬਾਬੇ ਨੇ ਲੰਬਾ ਕਢਾ ਰਹੇ ਸਾਈਕਲ ਦੀਆਂ ਤੇ ਜਾ ਰਹੇ ਆ ਮਾਰਕੀਟ। ਟਰੱਕ ਡਰਾਈਵਰਾਂ ਨੂੰ ਕਦੇ ਕਦੇ ਜਾਣਾ ਪੈਂਦਾ ਦੂਰ ਆ। ਇਹ ਇਹ ਪਾਰਕਿੰਗ ਫੈਸਿਲਿਟੀ ਹੈਗੀ ਆ ਕਿ ਸਾਈਕਲ ਤੁਸੀਂ ਲੈ ਸਕਦੇ ਆ ਆਪਣੇ ਟਰੱਕ ਦੀ ਚਾਬੀ ਜਮ੍ਹਾਂ ਕਰਾ ਕੇ। ਮੇਰੇ ਕੋਲ ਮੇਰਾ ਕੋਲ ਹੀ ਆ, ਕੋਈ ਚੱਕਰ ਨਹੀਂ। ਤੇ ਇੱਦਾਂ ਘੁੰਮ ਰਹੇ ਆ, ਕਿਤੇ ਵੀ ਸਾਨੂੰ ਕੋਈ ਪੁੱਛ ਸਕਦਾ, ਇਸ ਕਰਕੇ ਅਸੀਂ ਪਾਸਪੋਰਟ ਨਾਲ ਲੈ ਕੇ ਆਉਂਦੇ ਹੈਗੇ ਆ। ਤੇ ਕੋਈ ਨਹੀਂ ਯਾਰ, ਰੋਡ ਤੇ ਚਾੜ ਦਿੰਦੇ, ਫਿਰ ਕਿਹੜੀ ਗੱਲ। ਬਾਬਾ ਵਿਚਾਰਾ ਪੱਥਰਾਂ ਦੇ ਦੀ ਸਫ਼ਰ ਕਰਦਾ, ਗੱਭਰੂ ਰੋਡ ਤੇ ਘੁੰਮਦੇ। ਪਿੱਛੇ ਕਾਰ ਆ ਗਈ ਓਏ, ਗਾਲਾਂ ਕੱਢੂ ਕਾਰ ਵਾਲਾ। ਉਹ ਤੈਨੂੰ ਵਿਖਾ ਦੇਣਾ ਬਾਬਾ। ਇਹ ਇਹ ਸਾਈਕਲਾਂ ਵਾਲਿਆਂ ਨੂੰ ਜਿੱਦਾਂ ਆਪਾਂ ਨੀ ਗਾਲਾਂ ਕੱਢਦੇ ਨੇ ਵੀ ਕਿੱਧਰ ਤੁਰਿਆ ਫਿਰਦਾ ਏ, ਉਦਾਂ ਇਹ ਮੈਨੂੰ ਕੱਢਦੇ ਨੇ ਇਹ ਰੋਡ ਤੇ। ਹਾਂ ਬਾਬੂ ਜੇ ਆ ਨਹਿਰ ਉਹ ਮੈਂ ਸਾਲਾ ਕਿਤੇ ਡਿੱਗਣਾ ਪਵਾਂ। ਮੈਨੂੰ ਸਾਈਕਲ, ਮੇਰਾ ਸਾਈਕਲ ਅਨਬੈਲੈਂਸ ਹੁੰਦਾ ਆ। ਬਾਬਾ ਲੰਬ ਬੜੀ ਉਠਾਉਂਦਾ ਤੇ ਉਹ ਭੈਣ ਦੀ ਆ। ਉਹਦੇ ਸਟਾਪਰ ਕਿੱਥੇ ਆ? ਉਹ ਤੂੰ ਬਾਬਾ ਗਲਤ ਬਣਾਈ ਜਾਣਾ ਯਾਰ। ਉਹ ਭੈਣ ਨੂੰ ਇਹ ਰਿੜਦਾ ਬੜਾ ਈ। ਨਵੀਂ ਕਲਿੱਪ 'ਚ ਸਵਾਗਤ ਹੈ ਮੁਸੀਬਤਾਂ ਤੋਂ ਬਾਅਦ। ਆਹ ਵੇਖੋ ਵੀ ਰੌਂਗ ਬੋਰਡ, ਕੈਨੇਡਾ ਪਿੰਡ ਦਾ ਨਾਮ। ਬਾਬਾ ਆਪਰੇਟਰ ਹੈ ਸਾਈਕਲ ਦਾ। ਬਾਬਾ ਲੰਬ ਕਢਾਉਂਦਾ, ਮੈਨੂੰ ਥੋੜਾ ਸਾਈਕਲ ਹੀ ਉਦਾਂ ਦਾ ਵੱਜ ਗਿਆ, ਇਹ ਚੱਲਦਾ ਨਹੀਂ ਸਹੀ, ਇਸ ਕਰਕੇ ਆਪਾਂ ਉੱਤਰ ਹੀ ਗਏ। ਨਾਲੇ ਆਪਾਂ ਐਡੀਸ਼ਨ ਤੋਂ ਕ੍ਰਾਸਿੰਗ ਕਰਨੀ ਹੈ, ਉਹ ਬਾਬੇ ਨਹੀਂ ਤੇ ਰੂਲ ਨਹੀਂ ਫੋਲੋ ਕਰਦੇ, ਇਹਨਾਂ ਦਬਾ ਲਤਾ ਉਦਾਂ ਹੀ। ਉਹ ਜਾਣਾ ਮਰਨਾ ਕਹਿਣਾ
ਲੈ ਮੈਨੂੰ ਫੜਾਓ ਮੈਂ।
ਤੂੰ ਬਣਾ ਲਾ। ਬਾਬਾ ਕਹਿੰਦਾ ਮੈਂ ਬਣਾਉਣੀ ਵੀਰੇ।
ਓਏ ਨਹੀਂ, ਤੂੰ ਕਹਿੰਦਾ ਕਦੀ ਸਾਈਕਲ ਨਹੀਂ ਚਲਾਇਆ ਗੋਪੀ? ਭਾਈ ਅਸੀਂ ਹੁਣ ਟਰਾਲੇ ਛੱਡ ਕੇ ਤੇ ਆਪਣਾ ਸਾਈਕਲਾਂ ਤੇ ਹੋ ਗਏ ਆ। ਅੱਜ ਵੀਕਐਂਡ ਸੀ ਤੇ ਅਸੀਂ ਆਹ ਡਿਲੀਵਰੀ ਕਰ ਲਈਏ। ਹਾਂ, ਇਹ ਆਪਣਾ ਗੋਪੀ ਆ, ਇਹਨੇ ਦੋਵਾਂ ਤਿੰਨਾਂ ਘਰਾਂ ਦਾ ਰਾਸ਼ਨ ਲੱਦਿਆ ਵਾ। ਆਵੇ ਇੱਕ ਬੈਗ ਟੇਢਾ ਜਿਹਾ ਹੋਇਆ ਨਾ।
ਗੋਪੀ ਲਿਆ ਤੇਰਾ ਫੇਸ ਵਿਖਾਈਏ, ਫੈਸ।
ਫੈਸ ਫੈਸ ਫੈਸ।
ਇਹ ਗੋਪੀ ਦਾ ਫੈਸ ਆ। ਤੇ
ਹਾਏ ਹਾਏ
ਇਹ ਵੇਖੋ ਇੱਥੋਂ ਦਾ ਵਿਊ, ਸਿੱਧਾ ਜਾਂਦੇ ਸਿੱਧਾ ਹੀ। ਪਿੰਡ ਬਹੁਤ ਜ਼ਿਆਦਾ ਸੋਹਣਾ ਪਿੰਡ ਆ।
ਬਾਬਾ, ਉਹ ਛਤਰੀ ਵਿਖਾ ਓਏ।
ਛਤਰੀਆਂ ਦੇ ਵਿੱਚ ਇੱਥੇ ਫੁੱਲ ਬੀਜੇ ਪਏ ਆ।
ਮੈਂ ਇੱਧਰ ਕਿ ਇੱਧਰ ਸਿੱਧਾ?
ਉਹ ਮਾਤਾ ਨੇ ਨਿਆਣਾ ਚੁੱਕਿਆ ਵਾ, ਸਿੱਧਾ ਹੀ ਸਿੱਧਾ ਹੀ ਜਾਂਦੇ।
ਮਾਤਾ ਕਿੱਥੇ ਨੇ ਆ ਚੁੱਕ?
ਆਹ ਓਏ ਬੋਰਡ ਵਾਲੇ ਬੁੱਤ।
ਅੱਛਾ, ਉਹ ਅੱਛਾ, ਹਾਂ।
ਵੈਸੇ ਸ- ਕੁੱਲ ਮਿਲਾ ਕੇ ਬਹੁਤ ਸੋਹਣਾ ਵਾ ਪਿੰਡ ਆ ਨਾ।
ਓਏ ਬਾਬਾ, ਆਪਾਂ ਟਰੱਕਾਂ ਟਰੁੱਕਾਂ ਦੇ ਇਹਨਾਂ ਪਿੰਡਾਂ 'ਚੋਂ ਲੰਘੇ ਹੋਵਾਂਗੇ ਕਿਤੇ, ਗੁਰੂ ਗੁਰੂਆ ਰਹਾਣੀ ਉੱਤੇ ਸ਼ਾਂਤੀ ਜੀ ਕਿੰਨੀ, ਕਿੱਡਾ ਸੋਹਣਾ ਉਹ ਇੱਥੇ ਘਰ ਲੈ ਕੇ ਰਹਿੰਦਾ ਉਹ, ਹਨਾ?
ਹਾਂ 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 ਹੂੰ
ਮਜ਼ਾ ਆਉਂਦਾ ਕਿ ਨਹੀਂ? ਫੀਲ ਹੀ ਵੱਖਰੀ ਕੁੜੀ ਆ ਵੀ ਯਾਰ।
ਮਜ਼ਾ ਪੂਰਾ।
ਇਹ ਆ Europe ਬਾਬਿਓ, ਇਹਨੂੰ ਅਸੀਂ ਇਸੇ ਕਰਕੇ ਸਾਡੇ ਪੰਜਾਬ ਦਾ ਪਿੰਡ ਹੁੰਦਾ ਭੈਣ ਚ ਰੂੜੀਆਂ ਆਈ ਜਾਂਦੀਆਂ।
ਹੂੰ
ਪਰ ਮਾਮਾ ਨਾ ਮਿਲਿਓ, ਇਹ ਨਾ ਕਹੇ ਕਿ ਤੁਸੀਂ ਭੈਣ ਦੇ ਸਾਈਕਲ ਟਰੈਕ ਨਹੀਂ ਗਏ ਘੁਮਾਉਣ। ਬਾਕੀ ਕੋਈ ਗੱਲ ਨਹੀਂ ਬਾਬਾ, ਕੱਟ ਕੇ ਬਣਾ ਲੈਣਾ ਮੈਂ ਹੈ ਬਾਬਾ, ਅਸਾਂ ਦਿਮਾਗ ਚੋਂ ਕੱਢਿਆ ਏ।
ਹਾਂ। ਲੋ ਜੀ, ਮੈਂ ਤੇ ਮੇਰਾ ਦੋਸਤ ਸਾਈਕਲਾਂ ਤੇ ਸੌਦਾ ਖਰੀਦਣ ਜਾ ਰਹੇ ਆ। ਇਹ ਜੀ ਫੁੱਲਾਂ ਵਾਲੀ ਮਾਰਕੀਟ ਆ, ਬਹੁਤ ਸੋਹਣੀ ਮਾਰਕੀਟ।
ਲਓ ਵੀ ਗੱਭਰੂ, ਮੁਸੀਬਤਾਂ ਝੱਲਦੇ ਹੋਏ, ਸਫ਼ਰ ਕਰਦੇ ਹੋਏ। ਇੱਧਰ ਵਿਚਾਰਾ ਅੰਕਲ ਵੀ ਦੌੜ ਲਾਉਂਦੇ ਵੇਖ ਲਓ। ਤੇ ਆਹ ਆ ਗਈ ਸਾਡੀ ਮਾਰਕੀਟ ਕੈਰੀਫੋਰ, ਇਹਦੇ ਵਿੱਚ ਪਹੁੰਚ ਚੱਲੇ ਆ। ਹਾਂਜੀ, ਕਿਹੜੀ ਆ? ਤੇ ਹੁਣ ਤੈਨੂੰ ਵੱਡੀ ਕਿੱਥੋਂ ਲੱਭਦਾ ਮੈਂ? ਹੂੰ ਬਾਬਾ ਕਹਿੰਦਾ ਕੈਰੀਫੋਰ ਛੋਟੀ ਆ।
ਇਹ ਚ ਨਹੀਂ ਜਾਣਾ
ਪਹਿਲਾਂ ਵੇਖ ਤੇ ਲੈ, ਖੁੱਲੀ ਵੀ ਆ।
ਖੁੱਲੀ।
ਇਹ ਚ ਨਹੀਂ ਜਾਣਾ? ਕਿਆ ਗੱਲਾਂ ਕਰਦੇ ਜੋ?
ਨਹੀਂ ਨਹੀਂ, ਹੋਰ ਕੁਛ ਵੀ ਨਹੀਂ। ਮੈਂ ਕਿਹਾ ਕੋਈ ਚੀਜ਼ ਹੈ ਸਾਈਕਲ ਦਾ ਆਏ, ਉਹਨੂੰ ਘੁੰਮ ਫਿਰ ਕੇ ਆਈਏ ਕਿਤੇ ਸੌਦਾ ਆ ਕੇ ਨਹੀਂ।
ਹਾਂ, ਸੌਦਾ ਤੇ ਲੈ ਲਾਂਗੇ ਆਣ ਕੇ, ਪਰ ਤੈਨੂੰ ਪਤਾ ਹੀ ਹੈ ਇਸਕੀ ਯਾਰ ਬਹੁਤ ਮੁਸੀਬਤ ਹੈ।
ਕਿਉਂ, ਕਦੀ ਸਾਈਕਲ ਤੇ ਚੜਿਆ ਨਹੀਂ?
ਸਾਈਕਲ ਸਾਈਕਲ ਕੁੜੀ ਲੱਤਾਂ ਰਹੀ ਜਾਂਦੀਆਂ, ਆਪਾਂ ਕਿਹੜਾ ਕਦੀ ਚਲਾਇਆ ਇੰਨਾ। ਇਹ ਆ ਕੈਰੀਫੋਰ, ਪਰ ਸਾਡੇ ਬਾਬੇ ਨੂੰ ਪਸੰਦ ਨਹੀਂ ਆਈ। ਨੈਕਸਟ ਜਾਵਾਂਗੇ ਤੇ ਖਪਾ ਕੇ ਲਿਆਉਣਾ ਇਹਨੇ ਮੈਨੂੰ, ਹੋਰ ਇਹਨੇ ਕਰਨਾ ਹੈ ਬਾਬਾ। ਲਓ ਵੀ ਬਾਬਿਓ, बाबा जी अभी लोकेशन ढूंढ रहे हैं। इन्होंने वो काम कर दिया, कोच सब हुआ।
ਇਹ ਬਾਬਾ ਕਹਿੰਦਾ ਵੀ ਇਹ ਮਾਰਕੀਟ ਆਪਾਂ ਨੂੰ ਪਸੰਦ ਨਹੀਂ ਹੈ, ਆਪਾਂ ਹੋਰ ਤੇ ਜਾਵਾਂਗੇ। ਤੇ ਲੈਣਾ ਦੇ ਚਾਰ ਗੰਢੇ ਟੋਟੇ ਹੀ ਆ, ਕੀ ਹੋ ਚੱਲਿਆ, ਖਰੀਦ ਲਾ ਤੇ ਭਰ ਲਾ।
ਨਹੀਂ ਕੋਈ ਹੋਰ ਚੀਜ਼ਾਂ ਚੂਜ਼ਾਂ ਨਹੀਂ ਖਰੀਦਣੀਆਂ? ਮਿਰਚਾਂ ਮੁਰਚਾਂ ਕੋਈ ਗ੍ਰੈਂਡ ਫਰੈਸ਼ ਚਾਹੀਦੀ ਹੈ?
ਗ੍ਰੈਂਡ ਫਰੈਸ਼ ਮਿਲੂਗੀ, ਇੱਥੇ ਨਹੀਂ ਹੈਗੀ ਗ੍ਰੈਂਡ ਫਰੈਸ਼।
ਹੈਗੀ ਹੈਗੀ ਆ। ਚੱਲ ਫਿਰ ਇੱਥੇ ਚੱਲ ਫਿਰ।
ਫਾਈਨਲੀ ਡਿਸੀਜਨ ਇਹੋ ਹੀ ਲਿਆ ਗਿਆ ਵੀ ਇੱਥੋਂ ਹੀ ਸ਼ਾਪਿੰਗ ਕਰ ਲਈ ਹੈ, ਕਿਉਂਕਿ ਅੱਜ ਮੰਡੇ ਆ, ਛੁੱਟੀ ਆ ਈਸਟਰ ਦੀ, ਤੇ ਮਾਰਕੀਟਾਂ ਹੋਣੀਆਂ ਬੰਦ, ਥੋੜਾ ਚਿਰ ਲਈ ਖੁੱਲੀਆਂ। ਤੇ ਫਿਰ ਆਖਿਰਕਾਰ ਬਾਬਾ ਜੀ ਨੂੰ ਮੰਨ ਗਏ, ਕਹਿੰਦੇ ਕਿ ਆਪਾਂ ਇੱਥੇ ਹੀ ਖਲੋ ਸਕਦੇ ਹਾਂ। ਇੱਧਰ ਦੇਖੋ, ਬਕਾਇਦਾ ਬਾਬੇ ਇੱਥੇ ਬਣੇ ਆ ਸਾਈਕਲ ਪਾਰਕਿੰਗ ਸਟੈਂਡ। ਠੀਕ ਹੈ ਜੀ, ਇੱਥੇ ਤੁਸੀਂ ਆਪਣਾ ਸਾਈਕਲ ਲਗਾਓ, ਇਦਾਂ ਲੌਕ ਕਰੋ ਤੇ ਬਰੋ ਆ ਜਾਂਦੇ, ਜਿਹੜੇ ਬਰੋ ਆ ਨਾ, ਲੈ ਜਾਂਦੇ ਸਾਈਕਲ ਚੱਕ ਕੇ। ਉਹ ਬਰੋ ਇੱਥੋਂ ਕੱਢ, ਹਾਂ ਇਹਦੇ ਵਿੱਚ ਦੀ ਕੱਢ, ਇੱਥੋਂ ਇਹਦੇ ਵਿੱਚ ਦੀ।
ਆਵੇ ਐਂ ਦੀ ਕੱਢ। ਆਹੋ ਸੱਚ, ਇੱਧਰ ਦੀ ਉਹਦੇ ਬਾਹਰ
ਹਾਂ, ਅਨਪੜ੍ਹ ਜਨਤਾ ਸਾਈਕਲ ਪਾਰਕਿੰਗ ਕਰਨਾ ਵੀ ਨਹੀਂ ਆਉਂਦਾ। ਫਾਈਨਲੀ ਸਾਈਕਲ ਇਦਾਂ ਕਰਦੇ ਆਪਾਂ ਸਟੈਂਡ ਅਪ ਤੇ ਆਪਾਂ ਚੱਲੇ ਮਾਰਕੀਟ ਦੇ ਅੰਦਰ। ਇਹ ਐਗਜ਼ਿਟ ਆ, ਨੋ, ਇਹ ਸਾਡੇ ਬਾਬੇ ਦੀਆਂ ਗਲਤੀਆਂ ਨੇ। ਉਹ ਆ ਖੁੱਲਾ ਹੀ, what is this bro? ਤੇ ਇੱਥੋਂ ਚੱਕਾਂਗੇ ਹੁਣ ਟਰਾਲੀ। ਇੱਕੋ ਟਰਾਲੀ ਖੜੀ ਹੈ ਨਾ, ਇੱਕੋ ਲੈਣੀ, ਵੱਖਰੀ ਵੱਖਰੀ ਲੈ ਲਈ ਟਰਾਲੀ।
ਹੈਂ, ਵੇਖ ਲਾ, ਦੋ ਲੈ ਲਈਏ ਮੈਂ ਨਾ।
ਤੇ ਰੁਪਈਏ ਹੈਗੇ?
ਰੁਪਈਏ ਤੇ ਨਹੀਂ ਹੈਗੇ ਮੇਰੇ ਕੋਲ, ਕੂਪਨ ਹੈਗਾ।
ਫਾਈਨਲੀ ਵੀਹ ਸੈਂਟ ਡਾਲ ਕੇ ਦੇਖਦੇ ਹਾਂ ਵੀ ਬਾਹਰ ਆ ਜੇ।
ਉਹ ਆ ਮਾਰਕੀਟ ਚੋਂ ਲੈ ਕੇ ਰੱਖੋ।
ਮੈਨੂੰ ਉਹ ਹੈਗਾ ਇਹ ਇੰਟਰਮਾਰਟ ਦਾ, ਉਹ ਗਵਾਚ ਗਿਆ। ਮਾਰਕੀਟ ਚ ਵੜਦੇ ਪੈ ਗਏ ਕੇਲਿਆਂ ਨੂੰ ਬਾਬੇ ਹੋਣੀ। ਹੈਂ ਬਾਬਾ, ਕੇਲੇ ਖਾ ਕਿਹੜੀ ਸੀ ਸਿੰਜ ਘੋਲਣੀ ਆ?
ਆਹੋ
ਹੈਂ,
ਹਾਂਜੀ।
ਕੇਲੇ ਖਾ ਕਿਹੜੀ ਸਿੰਜ ਘੋਲਣੀ?
ਆ ਗਈ ਹੈ ਇਹ ਔਲੇ,
ਪੀਜ਼ੇ ਵੀ ਔਲੇ ਕਿੱਥੋਂ ਔਲੇ ਮੰਮਾ?
ਉਹ ਦੂਜੇ ਆਖੀ ਦਾ ਕੀ ਆਲੂ ਬੁਖਾਰੇ।
ਆਲੂ ਬੁਖਾਰੇ ਨਹੀਂ ਹੈ।
ਇੱਧਰ ਨੂੰ ਰੱਖ ਮਾੜਾ।
ਹਾਂਜੀ ਬਾਬੇ, ਉਹ ਕਰਕੇ ਸ਼ਾਪਿੰਗ ਤੇ ਚੱਲੇ ਆ ਫੇਰ ਵਾਪਸ ਪਾਰਕਿੰਗ ਵੱਲ ਨੂੰ। ਤੇ ਸਾਡੇ ਬਾਬੇ ਨਾਲ ਕਰ ਲਿਆ ਲੋਡ, ਸਾਈਕਲਾਂ ਦੇ ਕਰਾ ਰਹੇ ਹੱਥ ਚੋਬਰ। ਹੂੰ ਤੁਰੇ ਜਾ ਰਹੇ ਪਾਰਕਿੰਗ ਨੂੰ ਚੱਲੇ ਆ। ਜਾ ਕੇ ਤੇ ਇੱਧਰ ਜਾ ਕੇ ਬਣਾਏਂਗੇ ਰੋਟੀ, ਫੇਰ ਖਾਏਂਗੇ ਰੋਟੀ।
ਉਧਰ ਸੇ ਗੋਰੀ ਵੀ ਆ ਗਈ। ਇਹ ਵੇਂਦੀ ਵਿਚਾਰੀ ਵੀ ਕਿੱਧਰ ਤੁਰੇ ਫਿਰਦੇ ਆ ਬਾਬੇ ਨਾਨਕ ਪਰਿੰਦੇ, ਜੇ ਹੈ ਪਰਿੰਦੇ।
ਇਹ ਆਪਣਾ ਗੋਪੀ ਵੀਰ ਆ ਤੇ ਗਰੋਸਰੀ ਕਰਕੇ ਆ ਰਹੇ ਆ। ਹੈਂ, ਸਮਾਨ ਪਾਇਆ ਬੈਗਾਂ 'ਚ, ਕਣਕ ਉੱਗੀ ਪਈ ਆ। ਤੇ ਇਹ ਪਿੰਡ ਦਾ ਮਾਹੌਲ ਵੇਖੋ ਕਿੱਡਾ ਸੋਹਣਾ ਵਿਊ ਆ। ਗੋਪੀ ਇੱਧਰ ਵਿਖਾ ਆਪਣਾ ਫੇਸ ਫੈਸ।
ਚਾਂਦ ਕਾ ਫੇਸ।
ਹਾਂ,
ਮਜ਼ੇ ਕਰ ਰਹੇ ਆ ਬਾਬੇ, ਮਜ਼ੇ। ਵਧੀਆ ਬਾਬਾ, ਤੂੰ ਆ ਗਿਆ ਮੈਂ ਇਕੱਲੇ ਨੇ ਇੱਥੇ ਯਾਰ ਹਨਾ।
ਮੇਰਾ ਸਾਈਕਲ ਜਿਹੜਾ ਵਾ ਥੋੜਾ ਜਿਹਾ ਵਧੀਆ ਮਰਦਾਂ ਵਾਲਾ, ਤੇ ਇਹ ਜਿਹੜਾ ਵਾ ਇਹ ਲੇਡੀ ਸਾਈਕਲ ਆ। ਸਹੀ ਆ। ਗੱਡੀ ਦੇ ਉਤਰਾ ਪਰ ਮਿਲਣ ਦੀ ਬੀ ਐਮ ਡਬਲਯੂ ਆਂਦੇ ਉੱਥੇ ਚੱਲ ਜਾਓ, ਪਰ ਮੈਂ ਕਿਹਾ ਵੀ ਨਹੀਂ,
ਸਾਈਕਲਿੰਗ ਕਰਨੀ,
ਸਾਈਕਲਿੰਗ ਕਰਨੀ ਆ, ਥੋੜਾ ਜਿਹਾ ਪੱਟਾਂ ਦਾ ਜ਼ੋਰ ਲਾ ਲਈਏ, ਸਦਾ ਗੱਡੀਆਂ ਤੇ ਰਹੀਦਾ।
ਸਾਈਕਲਿੰਗ ਕਰਨ ਨੂੰ ਦਿਲ ਕਰਦਾ
ਗੋਪੀ ਪਿੰਡ ਦਾ ਮਾਹੌਲ ਬਹੁਤ ਵਧੀਆ, ਸ਼ਾਂਤ ਜਿਹਾ ਨਾ।
ਬੜਾ ਵਧੀਆ। ਆਪਾਂ ਵੀ ਟਰੱਕਾਂ ਦੇ ਲੰਘ ਲੰਘ ਜਾਂਦੇ ਸਾਰੇ ਬਾਜੀ ਜੀ ਆ ਤੇ ਕਿਹੜਾ ਸਾਈਕਲ ਨਜ਼ਾਰੇ ਹੀ ਉਹ ਤੇ
ਸਹੀ ਗੱਲ ਆ। ਹੂੰ,
ਏਦਾਂ ਦਾ ਘਰ ਹੋਵੇ ਵੇਖ।
ਪਰ ਮਾਰਕੀਟ ਮਹਿੰਗੀ ਥੋੜੀ ਜਿਹੀ ਨਾ ਜਿਹੜੀ ਚ ਆਪਾਂ ਗਏ ਆ।
ਫੈਂਸੀ
ਆਪਾਂ ਅੱਗੇ ਜਾਂਦੇ ਨਾ ਥੋੜਾ ਜਿਹਾ, ਉਹ ਥੋੜੀ ਜਿਹੀ ਚੀਪ ਸੀ ਤੇ ਇਹ ਐਕਸਪੈਂਸਿਵ ਮਾਰਕੀਟ ਸੀ।
ਫੈਂਸੀ ਜੀ ਆਪਾਂ ਇਧਰ ਸੇ ਕਰਾਂਗੇ ਲੈਫਟ ਬਾਬਾ। ਉਹ
ਅੱਛਾ, ਇਤੋਂ ਲੈਫਟ ਆ, ਗੇਅਰ ਛੋਟੇ ਕਰ ਲਾ ਹੁਣ ਟਰੱਕ ਆ ਵੱਧ ਵਗਿਆ ਵਾ। ਤੇ ਓਏ ਓਏ ਓਏ।
ਗੱਡੀ ਬੜੀ ਤੇਜ਼ ਆਈ, ਪੀਲੇ ਰੰਗ ਦੀ ਧੂੰ ਗੱਡੀ। ਉਹ ਰੁਕ ਜਾ, ਰੁਕ ਜਾ, ਟਰੱਕ ਨਹੀਂ ਕੋਈ। ਹਾਂ, ਬਣੀ ਗੱਲ। ਸਾਈਕਲ ਸਾਈਕਲ ਮੇਰੇ ਨਾਲ ਵੀਹ ਦੀ ਸਪੀਡ ਤੇ ਜਾਂਦਾ ਨਾ, ਡਾਊਨ ਬੜੀ ਪਈ। ਬਾਬਾ ਜੀ ਆ ਗਏ, ਆ ਕੇ ਭਾਗ ਰਹੇ। ਰਾਈਟ ਇਸ਼ਾਰਾ ਲਾ ਲਈ। ਆ ਵੇਖੋ ਅੰਕਲ ਜੀ, ਸਤਿ ਸ੍ਰੀ ਅਕਾਲ। ਆ ਗਏ। ਏਦਾਂ ਬਾਬੇ ਅੱਗੇ ਨਾ ਸਾਈਕਲ ਏਦਾਂ ਡਾਊਨ ਕਰੀ ਤੇ ਗਿਆ। ਜਦੋਂ ਚੜਾਈ ਪੈ ਨਹੀਂ, ਘਟਾਈ ਜਾਓ। ਹਾਂ, ਘਟਾਈ ਜਾਓ। ਇੱਕ ਹੋਰ ਘਟਾਤਾ। ਇਹ ਫੇਰ ਉਧਰ ਨੂੰ ਹੀ ਆ ਗਏ ਜਿੱਧਰੋਂ ਖੱਜਲ ਹੁੰਦੇ ਅਸੀਂ ਗਏ ਸੀ। ਹਾਂ, ਬਹੁਤ ਵਧੀਆ ਨਹਿਰ ਆ, Pind di ਨਹਿਰ, ਘੈਂਟ ਜੀ ਨਹਿਰ। ਉਹ ਬਾਬਾ ਭਰਾ, ਬਾਬਾ ਭਜਾਉਂਦਾ ਬੜਾ ਸਾਈਕਲ। ਬਾਬੇ ਨੂੰ ਫੇਰ ਡਾਊਨ ਪੈ ਗਈ, ਸਾਨੂੰ ਚੜਾਈ ਪੈ ਗਈ। ਅਸੀਂ ਵੀਡੀਓ ਚੱਕਰ ਝੋਲੀ ਹੋ ਗਏ।
ਘੈਂਟ ਆ ਕੰਮ, ਗੋਡਿਆ ਬਾਬਿਓ, ਮੌਜਾਂ ਕਰਦੇ ਜੱਬਰ। ਤੁਰ ਫਿਰ ਕੇ ਪਹੁੰਚ ਚੱਲੇ ਆ ਪਾਰਕਿੰਗ 'ਚ, ਨਾਲੇ ਥੋੜੀ ਗਰੋਸਰੀ ਖਰੀਦ ਲਈ, ਨਾਲੇ ਵੀਕਐਂਡ ਹੋ ਗਿਆ, ਇੰਜੋਏ। ਤੇ ਚਲੋ ਜੀ। ਓ ਬਾਬਾ।